ਹਾਂਜੀ ਬਾਈ ਜੀ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਸੋ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡੇ ਨਾਲ ਅੱਠ ਨਗ ਸਾਂਝੇ ਕਰਨੇ, ਜਿਨ੍ਹਾਂ ਦੇ ਵਿੱਚੋਂ ਤੁਹਾਨੂੰ ਛੇ ਦਾ ਜਿਵੇਂ ਦੇਖੋ ਚਿੱਟੇ ਜਿਹੇ ਪ੍ਰਿੰਟ ਦੇ ਵਿੱਚ ਬਹੁਤ ਸੋਹਣੇ ਕਲਰ ਦੇ ਵਿੱਚ ਛੇ ਐਚ ਐਫ ਨਸਲ ਦੀਆਂ ਖੀਰੀਆਂ ਵੱਛੀਆਂ ਸਾਂਝੀਆਂ ਕਰਨੀਆਂ, ਠੀਕ ਹੈ ਜੀ। ਇੱਕ ਤੁਹਾਨੂੰ ਪਿੱਛੇ ਤੋਕੜ ਗੱਭਣ ਬੈਠ 'ਚ ਇੱਕ ਪਾਸ ਜਿਹੜੀ ਹੋਈ ਵੀ ਇਹ ਤੁਹਾਨੂੰ ਦਿਖਾ ਦਾਂਗੇ ਸੇਲ ਵਾਸਤੇ, ਤੇ ਇੱਕ ਤੁਹਾਨੂੰ ਛੋਟੀ ਉਮਰ ਦੀ ਬਹੁਤ ਹੀ ਸੋਹਣੀ ਕੱਟੀ ਹੈ, ਠੀਕ ਆ। ਟੋਟਲ ਅੱਠ ਨਗ ਹੈ, ਇੱਕ ਕੱਟੀ ਹੋ ਗਈ, ਇੱਕ ਗਾਂ ਹੋ ਗਈ ਤੇ ਛੇ ਹੋ ਗਈਆਂ ਵੱਛੀਆਂ, ਅੱਠ ਨਗ ਹੈ। ਤੇ ਜਿਹੜੇ ਇਕੱਲੀ ਗਾਂ ਨੂੰ ਛੱਡ ਕੇ ਬਾਕੀ ਸਾਰੀਆਂ ਵੱਛੀਆਂ ਤੇ ਕੱਟੀਆਂ ਖੀਰੀਆਂ ਨਹੀਂ ਆ। ਤੇ ਬਾਕੀ ਜੋ ਡਿਟੇਲ ਹੋਊਗੀ ਉਹ ਬਾਈ ਸਾਂਝੀ ਕਰ ਦੂਗਾ, ਤੇ ਖਰੀਦਣ ਵਾਲਾ ਭਰਾ ਕਿਸੇ ਵੀ ਟਾਈਮ ਦੇ ਕੋਲ ਆ ਕੇ ਜਦੋਂ ਤਸੱਲੀ ਕਰ ਸਕਦਾ, ਠੀਕ ਆ। ਤੇ ਪਹਿਲਾਂ ਬਾਈ ਨਾਲ ਗੱਲਬਾਤ ਕਰਦੇ ਆ ਵੀ ਕੀ ਡਿਟੇਲ ਹੈਗੀ, ਸੋ ਫਿਰ ਬਾਈ ਨਾਲ ਤੁਸੀਂ ਗੱਲਬਾਤ ਕਰਨੀ ਆ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਨਾਮ ਤੇ ਐਡਰੈਸ ਬੋਲਦੀ ਆਪਣਾ।
ਨਾਮ ਜੀ ਮੇਰਾ ਬਿੰਦਾ ਸਿੱਧੂ, ਪਿੰਡ ਗੁਰੂਸਰ, ਨੇੜੇ ਆਪਣੇ ਦੀ ਭਗਤਾ ਭਾਈ ਰਹਿ ਜਾਂਦਾ ਤੇ ਇੱਧਰ ਜਲਾਲ ਜੀ, ਜ਼ਿਲ੍ਹਾ ਬਠਿੰਡਾ।
ਭਗਤਾ ਭਾਈ ਕਾ ਜਲਾਲ ਵੀ ਤਿੰਨ ਚਾਰ ਕਿਲੋਮੀਟਰ ਆ ਗਿਆ ਤੇ ਭਗਤਾ ਭਾਈ ਤਿੰਨ ਚਾਰ ਕਿਲੋਮੀਟਰ ਆ ਗਿਆ।
ਹਾਂਜੀ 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 ਜਲਾਲ ਤਾਂ ਦੋ ਕਿਲੋਮੀਟਰ ਹੀ ਆਪਣੇ ਨਾਲ ਜੀ।
ਤੇ ਠੀਕ, ਤੇ ਮੋਬਾਈਲ ਨੰਬਰ ਵੀਰੇ ਆਪਣਾ?
ਮੋਬਾਈਲ ਨੰਬਰ ਹੈਗਾ ਜੀ ਚੁਰਾਸੀ ਦੋ ਸੌ ਉਨਾਸੀ ਛਿਆਨਵੇਂ ਇੱਕ ਸੌ ਚੌਦਾਂ।
ਪਹਿਲੇ ਨੰਬਰ ਤੇ ਆਹ ਕੱਟੀ ਆ ਗਈ ਨਾ ਆਪਣੇ ਕੋਲੇ, ਕਿੰਨੀ ਉਮਰ ਦੀ ਹੈ ਲਗਭਗ?
ਹਾਂਜੀ ਹਾਂਜੀ। ਇਹ ਹੈਗੀ ਦਸ ਗਿਆਰਾਂ ਮਹੀਨੇ ਦੀ ਹੈ ਜੀ।
ਜਿੰਨੀ ਸਾਲ ਦੀ ਮੰਨ ਲਈਏ ਮੋਟੀ ਭਾਸ਼ਾ 'ਚ ਆਪਾਂ, ਠੀਕ ਹੈ।
ਹਾਂਜੀ ਹਾਂਜੀ, ਬਸ ਇੰਨੀ ਕੁ ਹੈ।
ਤੇ ਥਣ ਚਾਰ ਹੀ ਕੱਟੀ ਦੇ ਲੈ ਮੂਹਰੇ ਹੋ ਜੀ, ਥਾਣਾ ਪਤਾ ਦਿਖਾ ਦੇ ਕੱਟੀ ਦੇ।
ਥਣ ਚਾਰ ਹੀ ਹੈ ਜੀ, ਦੇਖ ਲਓ ਝੋਲੀ ਝੋਲੀ ਝਾਲੀ ਬਹੁਤ ਚੰਗੀ ਹੈ ਕੱਟੀ ਦੀ।
ਇੱਧਰਲੇ ਪਾਸੇ ਚਾਨਣੇ ਜੀ ਕਰਦੇ, ਧੁੱਪ ਥੋੜੀ ਪੈਂਦੀ ਆ।
ਹੂੰ
ਤੇ ਤੋਰ ਕੇ ਤਾਂ ਆਪਾਂ ਐਂ ਬਸ ਦਿਖਾ ਦੇਣਾ ਪੁੱਛ ਰੇ।
ਦਿਖਾ ਦੇਣਾ, ਕੋਈ ਨਹੀਂ ਤੋਰ ਕੇ ਦਿਖਾ।
ਝੋਲੀ ਬੜੀ ਸਾਫ ਆ ਨਾ।
ਹਾਂਜੀ ਹਾਂਜੀ ਹਾਂਜੀ
ਹੂੰ, ਜਿਵੇਂ ਗੱਭਣ ਕੱਟੀ ਹੁੰਦੀ ਐ, ਜਿਵੇਂ ਗਰਮ ਵਾਲੀ ਝੋਲੀ ਕਰੀ ਫਿਰ। ਥਣ ਚਾਰ ਆ ਨਾ, ਸੋਹਣੇ ਗੈਪ ਚ ਲੱਗੇ ਹੋਏ।
ਹਾਂਜੀ ਹੈ ਟੀਕੇ ਦੀ, ਆਪਾਂ ਨੂੰ ਇਹ ਨਹੀਂ ਪਤਾ ਵੀ ਕਿਹੜੇ ਦੀ ਹੈ ਜੀ।
ਠੀਕ ਹੈ, ਜਿੰਨਾ ਆਪਾਂ ਕਹਿ ਕਹਿ ਵੀ ਵਧੀਆ ਘਰਾਣੇ ਦੀ ਕੱਟੀ ਹੈਗੀ।
ਹਾਂਜੀ ਹਾਂਜੀ ਵਧੀਆ ਜੀ। ਮਾਂ ਦਾ ਦੁੱਧ ਵੀ ਸੀਗਾ ਜੀ, ਪਹਿਲੇ ਸੂਏ ਬਾਰਾਂ ਲੀਟਰ ਸੀ, ਦੂਜੇ ਸੂਏ ਚੌਦਾਂ ਲੀਟਰ ਸੀਗਾ।
ਠੀਕ ਹੈ, ਠੀਕ ਹੈ।
ਹੂੰ ਹੂੰ
ਹੁਣ ਕੱਟੀ ਹੈ ਵਧੀਆ, ਪਤਲੇ ਉਸ ਚ ਆ ਗਈ ਨਾ।
ਹਾਂਜੀ, ਪਤਲੇ ਪਿੰਡੇ ਦੀ ਕੱਟੀ ਹੈ।
ਹੂੰ, ਚਮੜੀ ਪਤਲੀ ਆ ਗਈ ਤੇ ਬਾਕੀ ਕਰਮ ਵਾਲੇ ਦਾ ਪੁੱਠਾ ਪਾਠਾ ਵੀ ਬੜਾ ਸੋਹਣਾ ਹੈਗਾ। ਰਾਜੀ ਸਮਝ ਬੜੀ ਚੰਗੀ ਆ ਨਾ।
ਹਾਂਜੀ ਹਾਂਜੀ
ਤਾਂ ਇੱਥੋਂ ਦਾ ਤੌਰ ਦੀ ਦਿਖਾ ਦਾਂ ਤੁਹਾਨੂੰ, ਕੋਈ ਲੰਗ ਲੁੰਗ ਵਾਲਾ ਕੰਮ ਨਹੀਂਗਾ। ਠੀਕ ਹੈ ਵੀਰੇ, ਮੋੜ ਲਿਓ। ਤੇ ਇੱਥੋਂ ਤੁਹਾਨੂੰ ਫੇਸ ਕੁਆਲਿਟੀ ਦੇ ਸਿੰਗਾਂ ਦੇ ਬਾਂਦਰ ਚੈੱਕ ਕਰਾ ਦਾਂ, ਸਿੰਗ ਨਾਲ ਦੀ ਨਾਲ ਜਿਹੜੀ ਕਰਮ ਵਾਲੀ ਮੋੜਦੀ ਆਉਂਦੀ ਹੈ ਨਾ। ਬਾਕੀ ਪਤਲੀ ਚਮੜੀ ਚ ਆ ਗਈ ਬੰਦੇ ਨਾ ਬਾਈ, ਇਹ ਨਹੀਂ ਹੈ ਬਾਹਲੀ ਦੁੱਪੜੀ ਆ।
ਹਾਂਜੀ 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 ਜਾਤ ਬਰੀਡ ਬਹੁਤ ਆ ਕੱਟੀ ਦੀ।
ਹਾਂ, ਝੋਲੀ ਝਾਲੀ ਦੇਖੀ ਮੈਂ ਤੁਰਦੀ ਆ, ਗੱਭਣਾ ਕੱਟੀਆਂ ਵਾਂਗੂ ਮੰਨ ਕੇ ਚੱਲੋ ਝੋਲੀ ਪੂਰੀ ਛਲਕਦੀ ਹੈਗੀ। ਤੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਸ਼ਰੀਕ ਦੀ ਬਣਤਰ ਚੈੱਕ ਕਰਾ ਦਾਂ, ਠੀਕ ਹੈ ਜੀ। ਤੇ ਰੇਟ ਇਹਨਾਂ ਦੇ
ਰੇਟ ਜੀ ਫੋਨ ਤੇ ਕਰ ਦਿਆਂਗੇ।
ਜਾਇਜ਼ ਹੀ ਹੋਣਗੇ?
ਜੈ ਜੀ ਜੈ ਜੀ ਜੈ ਜੀ।
ਠੀਕ ਹੈ ਜੀ। ਲੈ ਪਹਿਲੇ ਨੰਬਰ ਤੁਹਾਨੂੰ ਕੱਟੀ ਦਿਖਾ ਦਿੱਤੀ ਆਪਾਂ ਲਗਭਗ ਸਾਲ ਕੁ ਦੀ, ਤੇ ਦੋ ਨੰਬਰ ਤੇ ਆਪਣੇ ਕੋਲ ਆ ਵੱਛੀ ਹੈ ਨਾ, ਇਹ ਕਿੰਨੀ ਕੁ ਉਮਰ ਦੀ ਆ?
ਹਾਂਜੀ, ਇਹ ਵੱਛੀ ਜੀ ਬਸ ਸੱਤ ਕੁ ਮਹੀਨੇ ਦੀ ਹੈ ਜੀ, ਸੱਤ ਸਾਢੇ ਸੱਤ ਮਹੀਨੇ ਦੀ।
ਠੀਕ ਹੈ, ਲੈ ਪਹਿਲਾਂ ਆਪਾਂ ਥਣ ਦਿਖਾ ਦੀ ਵੱਛੀ ਦੇ ਆਪਾਂ।
ਹਾਂਜੀ
ਹੂੰ, ਥਣ ਚਾਰ ਆ ਨਾ, ਸੋਹਣੇ ਗੈਪ 'ਚ ਲੱਗੇ ਵੀ।
ਹਾਂਜੀ ਹਾਂਜੀ
ਇੱਥੋਂ ਨਿਗਾਹ ਮਾਰ ਲਓ ਥਣਾਂ ਵਿੱਚ, ਚੰਗੀ ਝੋਲੀ ਹੈਗੀ ਤੇ ਰੰਗ ਪ੍ਰਿੰਟ ਬਹੁਤ ਸੋਹਣਾ ਨਾ।
ਹੂੰ ਬਹੁਤ ਸੋਹਣਾ। ਇਹ ਅਰਮਾਡਾ ਦੇ ਸੀਮਨ ਦੀ ਹੈ ਜੀ, ਮਾਂ ਦਾ ਰਿਕਾਰਡ ਵੀ ਹੈਗਾ ਪੈਂਤੀ ਲੀਟਰ ਦਾ ਇਹਦਾ।
ਠੀਕ ਆ, ਅਰਮਾਡਾ ਦੀ ਸੀਮਨ ਦੀ ਹੈਗੀ।
ਹਾਂਜੀ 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 ਬੜਾ ਕੋਈ ਡੀ ਐਨ ਏ ਕਰਾ ਲਿਆ, ਆਪਣਾ ਕੋਈ ਚੱਕਰ ਨਹੀਂ।
ਠੀਕ ਆ, ਲੈ ਇੱਥੋਂ ਫੇਸ ਕੁਆਲਿਟੀ। ਠੀਕ ਆ, ਠੀਕ ਆ। ਲੈ ਕੱਢੇ ਇੱਥੇ ਬਰਾਂਡੇ 'ਚ ਤੋਰ ਦਾਂਗੇ ਵਾਲੇ ਆਪਾਂ, ਲੰਬੀ ਨੀ ਤੋਰਦੇ।
ਹੂੰ ਹੂੰ
ਹੂੰ, ਠੀਕ ਹੈ। ਬਾਕੀ ਸਿੱਧਾ ਕੱਟ ਦੇਖੋ, ਕੰਨ ਛੋਟਾ ਛੋਟਾ ਅੱਗੇ ਤੇ ਰੰਗ ਬ੍ਰਾਂਡ ਤੁਹਾਡੇ ਸਾਹਮਣੇ ਦੇਖੋ, ਕੋਈ ਕਮੀ ਨਹੀਂ ਹੈ। ਜਿਹਨੂੰ ਆਪਾਂ ਹੁਣ ਕਹੀ ਵੀ ਬਾਹਲੀ ਸੋਹਣੀ ਤਾਂ ਹੁਣ ਤੁਹਾਨੂੰ ਹੀ ਦਿਖ ਰਹੀ ਹੈ ਵੀ ਚੰਗੀ ਘੈਂਟ ਆ ਵੱਛੀ ਪੂਰੀ ਨਾ, ਇਹ ਤਾਂ ਕੋਈ ਕਮੀ ਵੀ ਹੈ ਨਹੀਂ ਗਾ ਬਾਈ। ਇੱਥੇ ਤੋਰ ਲਾ।
ਬਾਈ ਤੋਰ ਲਾ ਬਸ ਵੀਰੇ, ਬਸ ਤੋਰਨ ਦਾ ਮਕਸਦ ਇੰਨਾ ਕੁ ਹੁੰਦਾ ਵੀ ਯਾਰ ਕੋਈ ਲੰਗ ਲੁੰਗ ਦਾ ਕਈ ਰਾਇ ਨਾ ਹੋਵੇ, ਬਾਕੀ ਵੈਸਾ ਜ਼ਿੰਮੇਵਾਰੀ ਹੁੰਦੀ ਹੈ ਭਰਾ ਦੀ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਹੂੰ ਹੂੰ
ਸੱਤ ਕੁ ਮਹੀਨੇ ਦਾ ਹੋਊਗਾ ਨਾ ਬਸ ਲਗਭਗ ਜੀ।
ਸੱਤ ਕੁ ਮਹੀਨੇ ਦਾ ਬੱਚਾ ਜੀ।
ਠੀਕ ਆ, ਠੀਕ ਆ। ਕਰਮ ਵਾਲੀ ਬੱਚੀ ਆਉਣ ਵਾਲੇ ਟਾਈਮ ਵਧੀਆ ਜੀ ਗਿਆਨ ਤੇ ਰਹੂਗੀ, ਜੇ ਕੋਈ ਭਰਾ ਸਾਂਭ ਸਾਂਭ ਚੰਗੀ ਕਰ ਲੂ ਨਾ। ਤੇ ਇੱਥੋਂ ਪੁੱਠੇ ਵੱਟ ਜੀ ਚੜਾਈ ਉਹ ਬੰਦ ਤੁਸੀਂ ਚੈੱਕ ਕਰ ਲਓ, ਠੀਕ ਹੈ ਜੀ। ਤੇ ਇੱਧਰ ਤੁਹਾਨੂੰ ਮੈਂ ਇੱਧਰ ਕੋਈ ਝੋਲੀ ਦੁਬਾਰਾ ਸਾਦੀ ਆਪਾਂ ਮੜੀ, ਇੱਧਰ ਹਨੇਰਾ ਜਿਹਾ ਪੈਂਦਾ ਸੀਗਾ।
ਥੋੜੀ ਚੌੜ ਜੀ ਕਰਦੀ ਹੈ ਨਾ।
ਹੂੰ ਇੱਥੋਂ ਦੇਖੋ ਜੀ ਥਾਣਾ। ਹੂੰ ਸਹੀ ਆ, ਓਕੇ। ਲਏ ਸੀਗੀ ਦੋ ਨੰਬਰ ਤੇ, ਤਿੰਨ ਨੰਬਰ ਤੇ ਆਪਣੇ ਕੋਲ ਗਾਂ ਆ ਗਈ ਨਾ ਆਪਣੇ ਕੋਲੇ।
ਹਾਂਜੀ।
ਕਿੰਨੇ ਟਾਈਮ ਦੀ ਗੱਭਣ ਲਬਾ ਖੋਲੀ ਨਾਲ ਦੀ ਨਾਲ ਨੂੰ?
ਇਹ ਜੀ ਗਾਂ ਹੈਗੀ ਸਾਢੇ ਪੰਜ ਮਹੀਨੇ ਦੀ, ਚੈੱਕ ਪਾਸ, ਦੁੱਧੋਂ ਡਰਾਈ ਹੈ ਜੀ।
ਸਾਢੇ ਪੰਜ ਦੀ ਗੱਭਣ ਹੋ ਗਈ, ਚੈੱਕ ਪਾ ਸਾਢੇ ਪੰਜ ਦੀ, ਦੁੱਧ ਡਰਾਈ ਹੋ ਗਈ।
ਚੈੱਕ ਪਾਸ, ਗੱਭਣ ਹੈ ਜੀ। ਹਾਂਜੀ ਹਾਂਜੀ, ਦੁੱਧੋਂ ਡਰਾਈ ਹੈ ਜੀ।
ਸੂਆ ਕਿਹੜਾ ਦਾ ਹੁਣ, ਕਿਹੜੇ ਸੂਏ ਵਾਸਤੇ ਗੱਭਣ ਹੈ?
ਹੈ ਜੀ, ਦੂਜੇ ਸੂਏ ਵਾਸਤੇ।
ਲੈ ਤੋਂ ਬਾਹਰ ਹੀ ਲਈ
ਹਾਂਜੀ, ਦੂਜੇ ਸੂਏ ਵਾਸਤੇ ਗੱਭਣਾ।
ਲੈ ਇੱਥੋਂ ਮਾਰ ਲੈਣ ਨਿਗਾਹ। ਇਹ ਹੈਗਾ ਆਪਣੇ ਕੋਲ ਨਗ, ਤਿੰਨ ਨੰਬਰ ਤੇ ਆ ਗਈ ਜੀ। ਦੂਜੇ ਸੂਏ ਵਾਸਤੇ ਸਾਢੇ ਪੰਜ ਮਹੀਨੇ ਦੀ ਗੱਭਣ, ਚੈੱਕ ਪਾ ਹੈ, ਦੁੱਧੋਂ ਇਸ ਟਾਈਮ ਡਰਾਈ ਹੈ ਤੇ ਥਣ ਕਰਮ ਵਾਲੇ ਚਾਰ, ਵੱਖਰੀ ਜਿਹੜੀ ਫੋਟ ਛਾਂਗ ਉਹ ਕੋਈ ਨਹੀਂ ਤੁਹਾਨੂੰ ਮਿਲੂਗੀ, ਠੀਕ ਹੈ। ਤੇ ਇੱਥੋਂ ਕੁਆਲਿਟੀ ਚੈੱਕ ਕਰ ਲਿਓ ਬੱਚੀ ਦੀ, ਕੱਦ ਕਾਠ ਵੀ ਸੋਹਣਾ ਹੈਗਾ ਨਾ। ਤੇ ਇੱਥੇ ਤੁਹਾਨੂੰ ਮੈਂ ਥਣਾਂ ਦੀ ਬਣਤਰ ਚੈੱਕ ਕਰਾ ਦਿੰਦਾ ਹੈਗਾ, ਠੀਕ ਹੈ ਜੀ।
ਹਾਂਜੀ ਹਾਂਜੀ
ਇੱਥੋਂ ਬੈਕ ਸਾਈਡ ਤੋਂ ਸਮਾਰ ਕੇ ਤੁਹਾਨੂੰ ਨੇੜੇ ਹੋ ਕੇ ਦਿਖਾ ਦਿੰਦਾ ਹੈਗਾ। ਚੰਗੀ ਹੈ ਝੋਲੀ ਵਾਲੀ, ਬਾਕੀ ਥੋੜੀ ਐਂ ਕਈ ਵਾਰੀ ਲੇਟ ਹੋ ਕੇ ਪਸ਼ੂ ਗੱਭਣ ਹੋਇਆ ਨਾ, ਤਾਂ ਦੁੱਧ ਡਰਾਈ ਟਾਈਮ ਨਾਲ ਹੋਵੇ।
ਹਾਂਜੀ ਹਾਂਜੀ ਹਾਂਜੀ। ਪੈਠ ਪੂੜਾ ਦੇਖੋ ਪੂਰਾ ਐ ਚੜਾਈ ਚ, ਐ ਨਹੀਂ ਹੈਗਾ ਵੀ ਲਿੱਸ ਲਿੱਸੀ ਲੁੱਸੀ ਨਹੀਂ ਗਏ ਬਸ।
ਆਹ ਚੀਜ਼ ਰਾਜੀ ਰੂਜੀ ਪੂਰੀ ਆ ਨਾ। ਹੂੰ ਸਹੀ ਗੱਲ ਆ। ਮਿੰਦੇ ਐਂ ਕਰ, ਇਹਦਾ ਰੇਟ ਕਰ ਹੀ ਦੇ ਯਾਰ ਆ ਗਾਂ ਇਹਦਾ ਤਾਂ ਸਾਹ
ਹਾਂਜੀ, ਕਿਹੜੀ ਦਾ ਜੀ? ਗਾਂ ਦਾ ਹੀ ਕਰ ਦਿੰਦੇ ਆ ਫਿਰ ਇਹਦਾ ਮੁੱਲ ਦਾ ਚਾਲੀ ਕਰਦੇ ਆ ਜੀ।
ਕੋਈ ਲੈਣ ਦੇਣਾ
ਲੈਣ ਦੇਣ ਜਿੰਨੇ ਤੁਸੀਂ ਕਹੋਗੇ ਉਹਨੇ ਕਰ ਦਿਆਂਗੇ। ਹੋਰ ਦੱਸੋ।
ਕਿੰਨੇ ਕਰਦੀ? ਮੈਂ ਵੱਧ ਨਾ ਨਾ ਕਰਦਾ, ਮੁੜ ਕੇ ਕਹੇਗਾ।
ਅਠੱਤੀ ਹਜ਼ਾਰ ਦੀ ਮਾਨਤਾਨ ਕਰ ਦਿਆਂਗੇ, ਅਠੱਤੀ ਹਜ਼ਾਰ ਦੀ।
ਚਾਲੀ ਮੁੱਲ ਕੀਤਾ, ਦੋ ਹਜ਼ਾਰ ਮਾਨਤਨ ਹੁਣ ਹੋ ਗਿਆ, ਜਦੋਂ ਕੋਈ ਫੋਨ ਕਰੂਗਾ ਚੱਲ ਗਿਆ ਹੋਊਗਾ ਉਦੋਂ ਮਾਨਤਨ ਹੋਰ ਹੋ ਜਾਊਗਾ, ਅਠੱਤੀ ਜੀ ਮਾਨਤਨ ਹੋ ਜਾਊਗਾ।
ਹੂੰ ਹਾਂਜੀ ਹਾਂਜੀ ਹਾਂਜੀ, ਹੋਰ ਅਠੱਤੀ ਚੋਂ ਹੋਰ ਮਾਨਤਾਨ ਕਰ ਦਿਆਂਗੇ।
ਲੈ ਬਿਲਕੁਲ ਜਾਇਜ਼ ਦਾ ਮੁੱਲ ਕਰਤਾ, ਅਠੱਤੀ ਹਜ਼ਾਰ ਤੁਹਾਨੂੰ ਗੱਭਣ ਬਹਿੜ ਜਿਹੜੀ ਮਿਲ ਜੂਗੀ।
ਹਾਂਜੀ ਹਾਂਜੀ
ਤੇ ਅੱਗੇ ਅੱਗੇ ਆਪਣੇ ਕੋਲ ਤਿੰਨ ਨੰਬਰ।
ਹਾਂਜੀ।
ਇਹ ਇਹ ਕਿੰਨੀ ਉਮਰ ਦੀ ਹੋਊ ਬਿੰਦੇ?
ਇਹ ਵੀ ਬਸ ਸੱਤ ਕੁ ਮਹੀਨੇ ਦਾ ਬੱਚਾ ਜੀ।
ਠੀਕ ਹੈ,
ਇਹ ਜਪੀਟਰ ਦੀ ਹੈ ਜੀ।
ਠੀਕ ਹੈ,
ਸੀਮਨ ਰਿਕਾਰਡ ਆਪਾਂ ਨੂੰ ਸਾਰੀਆਂ ਦਾ ਪਤਾ ਹੈਗਾ।
ਸਾਰਾ ਪ੍ਰੋਪਰ ਰਿਕਾਰਡ ਮਿਲੂਗਾ।
ਹਾਂਜੀ ਹਾਂਜੀ। ਮੂੰਹ ਆ ਬਹੁਤ ਸੋਹਣਾ ਦੇਖੋ ਬੱਚੀ ਦਾ, ਨਾ ਸਾਨੂੰ ਸਾਂ ਜਮਾਂ ਗੁਲਾਬੀ ਹੈ ਦੇਖੋ।
ਠੀਕ।
ਫੇਸ ਫੂਸ ਬਹੁਤ ਸੋਹਣਾ।
ਹੂੰ ਬੱਚੀ ਬਹੁਤ ਸੋਹਣੀ ਹੈਗੀ ਨਾ, ਸੱਤ ਕੁ ਮਹੀਨੇ ਬੱਚੀ ਹੈਗੀ ਨਾ।
ਹਾਂਜੀ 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 ਹਾਂਜੀ।
ਤੇ ਦੋ ਨੰਬਰ ਬੱਚੀ ਸੀ, ਇਹ ਵੀ ਸੱਤ ਕੁ ਮਹੀਨੇ ਦੀ ਆ। ਤੇ ਤਿੰਨ ਤੋਂ ਛੱਡ ਕੇ ਚਾਰ ਨੰਬਰ ਬੱਚੀ ਫੇਰ ਆ ਗਈ, ਇਹ ਵੀ ਸੱਤ ਕੁ ਮਹੀਨੇ ਦੀ ਆ। ਕੱਦ ਕਾਠ ਤੇ ਸਮਝ ਬੜੀ ਬਹੁਤ ਚੰਗੀ ਹੈ ਨਾ।
ਬਹੁਤ ਚੰਗੀ ਬੱਚੀ ਹੈ ਜੀ।
ਹੂੰ ਬਾ ਇੱਥੇ ਹੀ ਕਢਾ ਲਈ ਗੇੜਾ, ਕੋਈ ਗੱਲ ਨਹੀਂ ਇੱਥੇ।
ਐ ਲੱਤਾਂ ਲੁੱਤਾਂ ਦੇਖੋ ਪੂਰੀਆਂ ਸਿੱਧੀਆਂ, ਐ ਨਹੀਂ ਹੈਗਾ ਖੁਚਲੀ ਖਾਚਲੀ ਨਹੀਂ ਬੱਚੀ।
ਹਾਂ ਇੱਥੇ ਇੱਥੇ ਰੋਕ ਲਈ, ਰੋਕੀ ਰੋਕੀ। ਇਹ ਇੱਥੋਂ ਬੱਚੀ ਦੀ ਲੰਬਾਈ ਚੈੱਕ ਕਰ ਲਓ ਯਾਰ ਹਨਾ, ਲੰਬੀ ਲੰਬੀ ਪੱਧਰੀ ਪੱਧਰੀ ਬਹੁਤ ਆ ਬਿੰਦੇ ਨਾ, ਢੂਹੀ ਦੇਖੋ।
ਹੂੰ ਬਾਹਲੀ ਪੱਧਰੀ ਹੈ।
ਹਾਂ ਬਾਈ ਕੰਨ ਕੁੰਨ ਦੇਖੋ ਘਰ ਮਿਲਦਾ, ਫੇਸ ਕੁਆਲਿਟੀ ਚੰਗੀ ਹੈ, ਠੀਕ ਹੈ।
ਹੂੰ ਹੂੰ ਹੂੰ
ਲੈ ਤੋਰੀ ਇੱਧਰ ਨੂੰ, ਬਾਕੀ ਲੱਤਾਂ ਦਾ ਲੰਬਾਈ ਮਜ਼ਬੂਤੀ, ਪੁੱਠੇ ਪੱਠੇ ਦੀ ਬਣਤਰ ਵਧੀਆ ਆ ਗਈ।
ਦੇਖ,
ਦੇਖੋ ਯਾਰ ਬਾਕੀ ਜਿਹੜੇ ਭਰਾ ਨੇ ਦੇਖੋ ਜੇਬ ਚੋਂ ਪੈਸੇ ਲਾਉਣੇ ਹੈਗੇ, ਇਹ ਉਹ ਤੇ ਡਿਪੈਂਡ ਕਰਦਾ ਉਹਦਾ ਮਨ ਕੀ ਕਹਿੰਦਾ ਨਾ, ਕਿਉਂਕਿ ਤੁਸੀਂ ਆਪਦੀ ਕਿਰਤ ਕਮਾਈ ਚੋਂ ਪੈਸੇ ਲਾਉਣੇ ਹੈਗੇ। ਤੇ ਮੁੱਲ ਜਾਇਜ਼ ਹੋਊ, ਬਾਹਲਾ ਮੁੱਲ ਨਹੀਂ ਹੋਣਾ ਬਾਈ ਕਹਿੰਦਾ, ਹਿਸਾਬ ਜਿਹੇ ਬੱਚਿਆਂ ਦੇ ਦਾਂਗੇ ਆਪਾਂ। ਤੇ ਅੱਗੇ ਅੱਗੇ ਆਪਣੇ ਕੋਲ ਚਾਰ ਨੰਬਰ ਤੇ ਬੱਚੀ, ਇਹ ਕਿੰਨੀ ਉਮਰ ਦੀ ਹੋਊ ਕਹਿੰਦੇ?
ਇਹ ਬਸ ਦਸ ਕੁ ਮਹੀਨੇ ਦੀ ਬੱਚਾ ਜੀ।
ਬਸ ਸਾਲ ਦੇ ਘਰਾਂ 'ਚ ਮੰਨ ਲਈ ਮੋਟੀ ਭਾਸ਼ਾ 'ਚ ਆਪਾਂ ਜੇ ਗਿਣਨਾ ਹੋਵੇ ਤਾਂ ਸਾਲ ਤੋਂ ਹੈ ਬਾਈ ਕਹਿੰਦਾ ਮਹੀਨਾ ਦੋ ਮਹੀਨੇ ਘੱਟ।
ਹੂੰ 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 ਹੂੰ।
ਤੇ ਇੱਥੋਂ ਕੁਆਲਿਟੀ ਚੈੱਕ ਕਰ ਲੈ ਵੀ, ਤੋਰ ਦੇ ਤੋਰ ਕੇ ਤੁਹਾਨੂੰ ਦਿਖਾ ਦਿੰਦਾ। ਤੇ ਕੱਦ ਕਾਠ ਬੱਚੀ ਦਾ ਬਹੁਤ ਚੰਗਾ ਆ ਗਿਆ ਇਹਦਾ। ਇਹਦਾ ਬਸ ਐਂ ਮੰਨ ਲਓ ਵੀ ਚਾਰ ਪੰਜ ਮਹੀਨੇ ਤੱਕ ਟੀਕਾ ਭਰਾ ਲਊ ਬੱਚੇ ਨੇ ਤਾਂ, ਜੇ ਹਿਸਾਬ ਵਜਨ ਆ ਬੱਚੀ ਦਾ।
ਹਾਂਜੀ ਹਾਂਜੀ ਹਾਂਜੀ। ਬੱਛੀ ਦਾ ਪਿੱਠ ਪੁੜਾ ਬਹੁਤ ਚੌੜਾ, ਬਹੁਤ ਸੋਹਣੀ ਬੜੀ ਬੱਛੀ ਆ।
ਹੂੰ ਇੱਥੋਂ ਕੰਨ ਖੁੰਨ ਦੇਖੋ ਬੱਚੀ ਦੇ, ਇੱਥੇ ਰੋਕ ਲਿਆ ਬਈ, ਇੱਥੋਂ ਤੁਹਾਨੂੰ ਦਿਖਾ ਦੇਣਾ। ਬੱਚੀ ਦੀ ਲੰਬਾਈ ਲੂ ਚੈੱਕ ਕਰ ਲਿਓ ਤੇ ਸਰੀਰ ਦੀ ਬਣਤਰ ਨਾ।
ਖੜਨੀ ਖੁੜਨੀ ਦੇਖੋ ਬੱਛੀ ਦੀ ਕਿੰਨੀ ਚੰਗੀ ਹੈ ਜੀ।
ਹੂੰ ਚੰਗੀ ਯਾਰ ਨਾ ਬਾਈ, ਲੱਤਾਂ ਦੀ ਮਜ਼ਬੂਤੀ ਦੇਖਿਓ।
ਮੂੰਹ ਮਾ ਬਹੁਤ ਸੋਹਣਾ ਬੱਛੀ ਦਾ ਜੀ।
ਹੂੰ ਸਹੀ।
ਫੇਸ ਫੂਸ ਬਹੁਤ ਸੋਹਣਾ ਬੱਛੀ ਦਾ।
ਹੂੰ ਆਹ ਚੀਜ਼ ਲੱਤਾਂ ਦੀ ਮਜ਼ਬੂਤੀ ਦਾ ਮਤਲਬ ਜਿਹੜਾ ਪੌੜ ਨਹੀਂ ਹੁੰਦਾ, ਜਿਵੇਂ ਕੁੱਪ ਕਹਿੰਦੇ ਪੌੜ ਦੱਬਦੇ ਹੁੰਦੇ ਹੈਗੇ, ਉਵੇਂ ਨਹੀਂ ਹੈ, ਸਿੱਧੇ ਪੈਰਾਂ ਦੇ ਖੜਵੇਂ ਪੈਰਾਂ ਦੇ ਨੇ।
ਹੂੰ। ਨਾ ਨਾ ਨਾ, ਖੜਮੀ ਬੱਛੀ ਹੈ ਪੂਰੀ।
ਹੂੰ ਇੱਥੋਂ ਰੋਕੀ ਤੇ ਇੱਥੋਂ ਥਣ ਦਿਖਾ ਦੀ ਬੱਚੀ ਦੇ ਆਪਾਂ, ਥਣਾਂ ਦੀ ਬਣਤਰ ਚੈੱਕ ਕਰੋ, ਠੀਕ ਹੈ। ਥਣ ਚਾਰ ਹੈ, ਸੋਹਣੇ ਗੈਪ 'ਚ ਲੱਗੇ ਹੋਏ ਹੈਗੇ, ਠੀਕ ਹੈ। ਇਹ ਹੈਗੇ ਆਪਣੇ ਕੋਲ ਪੰਜ ਨੰਬਰ ਤੇ ਬੱਚੀ, ਠੀਕ ਆ ਵੀਰੇ। ਤੇ ਇੱਥੋਂ ਤੁਹਾਨੂੰ ਢੂਹੀ ਢਾਈ ਇਹ ਬੱਚੀ ਦੀ ਪੱਧਰੀ ਮਿਲੂ ਸਾਰਾ। ਬੱਚਾ ਐ ਨਹੀਂ ਆ ਵੀ ਕੋਈ ਕੁੱਬੀ ਜਿਹੀ ਜਾਂ ਕੋਈ ਮੰਨ ਕੇ ਚੱਲ ਵੀ ਢੂਹੀ ਲੇਦੀ ਹੋਊਗੀ, ਕੋਈ ਦਿੱਕਤ ਵਾਲੀ ਗੱਲ ਨਹੀਂ ਮਿਲਣੀ, ਸਾਰੇ ਤੁਹਾਨੂੰ ਪਸ਼ੂ ਚੰਗੇ ਮਿਲਣਗੇ। ਅੱਗੇ ਅੱਗੇ ਆਪਣੇ ਕੋਲ ਛੇ ਨੰਬਰ ਤੇ ਬੱਚੀ ਹੈ ਨਾ, ਇਹ ਕਿੰਨੀ ਉਮਰ ਦੀ ਆ ਗਈ?
ਛੇ ਨੰਬਰ ਬੱਛੀ। ਇਹ ਵੀ ਬਸ ਦਸ ਕੁ ਮਹੀਨੇ ਦਾ ਬੱਚਾ ਹੀ ਹੈ ਜੀ ਇਹ ਵੀ।
ਠੀਕ ਹੈ।
ਦਸ ਨਾ ਗਿਆਰਾਂ ਦਾ ਹੋਊ ਬਸ। ਝੋਲੀ ਝਾਲੀ ਬਹੁਤ ਚੰਗੀ ਹੈ ਇਹਦੀ ਵੀ, ਚਾਰ ਹੀ ਥਣ।
ਹੂੰ ਹੂੰ ਸਹੀ ਆ। ਲੈ ਤੋਰ ਲੈ ਵੀ। ਪੰਜ ਤੇ ਛੇ ਦਾ ਤਾਂ ਜਿਵੇਂ ਆਪਸ ਜੋੜਾ ਬਣ ਗਿਆ ਨਾ, ਤੇ ਹਾਂ ਆਹ ਦੋ ਤੇ ਚਾਰ ਨੰਬਰ ਬੱਚੀ ਦਾ ਅੱਡ ਜੋੜਾ ਬਣ ਗਿਆ।
ਹਾਂਜੀ ਹਾਂਜੀ। ਇਹ ਬਸ ਇਹ ਤਿੰਨਾਂ ਚਾਰਾਂ ਦਾ ਜੋੜਾ ਜੀ ਸਾਰਿਆਂ ਦੇ।
ਹੂੰ ਜੋੜੇ ਜੋੜੇ ਬਣ ਗਏ, ਠੀਕ ਆ।
ਹੂੰ ਹੂੰ ਹੂੰ।
ਇਹ ਤੁਹਾਨੂੰ ਦਿਖਾਉਣ ਲੱਗਾ ਛੇ ਨੰਬਰ ਬੱਚੀ ਆਪਾਂ ਲਗਭਗ ਸਾਲ ਕੁ ਦੀ ਹੈ, ਤੇ ਪੰਜ ਨੰਬਰ ਬੱਚੀ ਦੀ ਪਿੱਛੇ ਜਿਹੜੀ ਉਹ ਵੀ ਸਾਲ ਕੁ ਦੀ ਹੈ, ਠੀਕ ਹੈ ਜੀ। ਇਹ ਬੱਚੀ ਵੀ ਸਾਲ ਕੁ ਦੇ ਘੇਰੇ 'ਚ ਆ ਗਈ ਤੇ ਲੱਤਾਂ ਤੋਂ ਖੜਨੀ ਖੁੜਨੀ ਇਹ ਬੱਚੀ ਚੈੱਕ ਕਰ ਸਕਦੇ ਹੋ। ਪ੍ਰਿੰਟ ਕਰਮ ਦੇ ਬੜਾ ਵਾਕਮਾਲ ਹੈ ਤੇ ਢੂਹੀ ਢਾਈ ਦੇਖ ਸਕਦੇ ਪੱਧਰੀ ਬਿਲਕੁਲ ਹੈ ਨਾ।
ਸਟੇਟ ਆ ਬੱਸੀ ਸਾਰੀ।
ਸਹੀ ਆ ਸਹੀ ਆ, ਠੀਕ ਆ ਵੀਰੇ, ਬੰਨ ਲਓ। ਇਹ ਹੈਗਾ ਲਗਭਗ ਸਾਲ ਕੁ ਦੀ ਉਮਰ ਆ ਗਈ, ਠੀਕ ਆ।
ਹਾਂਜੀ ਹਾਂਜੀ।
ਪੰਜ ਨੰਬਰ ਤੇ ਛੇ ਨੰਬਰ ਦਾ ਆਪਸ ਜੋੜਾ ਬਣ ਗਿਆ ਤੇ ਦੋ ਨੰਬਰ ਬੱਚੀ ਤਿੰਨ ਚਾਰ ਵਿਚਾਲੇ ਗਾਂ ਆ ਗਈ, ਚਾਰ ਤੇ ਦੋ ਦਾ ਆਪਸ ਵਿੱਚ ਉਮਰ ਦੇ ਹਾਣ ਪਰੋਣਾ ਜੋੜਾ ਬਣ ਗਿਆ, ਠੀਕ ਆ। ਕੱਲੀ ਕੱਟੀ ਇਧਰੋਂ ਕੱਲੀ ਰਹਿ ਗਈ ਤੇ ਇਧਰੋਂ ਗਾਂ ਕੱਲੀ ਰਹਿ ਗਈ, ਤੇ ਉਧਰ ਤੁਹਾਨੂੰ ਸੱਤ ਤੇ ਅੱਠ ਦਾ ਇਹ ਆਪਸ ਜੋੜਾ ਬਣ ਗਿਆ, ਕਿਉਂਕਿ ਲਗਭਗ ਉਮਰ ਹੋ ਇਹਨਾਂ ਦੇ ਬੱਚਿਆਂ ਦੀ ਕਿੰਨੀ ਉਮਰ ਹੋਊ ਦੋਨਾਂ ਦੀ?
ਹੂੰ ਹੂੰ ਹੂੰ। ਇਹਦੀ ਗਿਆਰਾਂ ਕੁ ਮਹੀਨੇ ਦੀ ਹੋਊ ਜੀ। ਦੋਨੇ ਗਿਆਰਾਂ ਗਿਆਰਾਂ ਮਹੀਨੇ ਦੀਆਂ ਹੀ ਮੰਨ ਕੇ ਚੱਲੋ ਬਸ।
ਹਾਂ ਠੀਕ ਆ ਠੀਕ ਆ।
ਹੂੰ ਹੂੰ ਹੂੰ।
ਤੇ ਥਾਂ ਚਾਰ ਚਾਰ ਇਹਨਾਂ ਦੇ ਵੀ ਲੈ ਇਹਨੂੰ ਕੱਢ ਲਾ।
ਚਾਰ ਚਾਰ ਹੀ ਥਣ ਜੀ। ਆਹ ਬੱਛੀ ਤਾਂ ਹੀਟ ਚ ਅੱਜ ਤਾਰਾਂ ਕਰੀ ਜਾਂਦੀ ਹੈ ਬੱਛੀ।
ਅੱਛਾ ਹੀਟ ਚਾਹੀਏ ਬੱਚੀ, ਠੀਕ ਆ ਠੀਕ ਆ।
ਹੂੰ ਹੂੰ
ਲੈ ਤੋਰ ਲੈ ਫਿਰ, ਨਾਲ ਕੱਢ ਦੇ ਗੇੜਾ ਖੜਾਈ ਦੀ ਫਿਰ। ਹੂੰ ਇਹ ਆ ਗਈ ਆਪਣੇ ਕੋਲ ਲਗਭਗ ਸੱਤ ਨੰਬਰ ਤੇ ਇੱਥੇ ਖੜਨੀ ਫਿਰ ਬੱਚੀ ਚੈੱਕ ਕਰ ਸਕਦੇ, ਠੀਕ ਹੈ ਜੀ। ਚੰਗੀ ਆ ਬੱਚੀ ਦੀ ਲੰਬਾਈ ਲੰਬੂਈ ਤੇ ਸਰੀਰ 'ਚ ਜਾਨ ਬੜੀ ਆ, ਬਾਕੀ ਥੋੜੀ ਹੀਟ ਕਰਕੇ ਥੋੜੀ ਤੰਗ ਜਿਹਾ ਕਰਦੀ ਹੈ ਨਾ।
ਹੂੰ। ਹਾਂਜੀ ਹਾਂਜੀ।
ਹੂੰ ਠੀਕ ਹੈ ਵੀਰੇ, ਬੰਨ ਲਓ। ਇਹ ਬੱਚੀ ਆ ਗਈ ਆਪਣੇ ਕੋਲ ਪੰਜ ਨੰਬਰ ਆ, ਸੌਰੀ ਸੱਤ ਨੰਬਰ ਤੇ।
ਤੇ ਅੱਗੇ ਆ ਗਈ ਪਿੱਛੇ ਆਪਣੇ ਕੋਲ ਅੱਠ ਨੰਬਰ ਲਾਸਟ, ਠੀਕ ਆ। ਇਹ ਵੀ ਲਗਭਗ ਗਿਆਰਾਂ ਮਹੀਨੇ ਜਾਂ ਸਾਲ ਦੀ ਹੋਣੀ ਹੈਗੀ। ਤੇ ਇਹ ਵੀ ਤੁਹਾਨੂੰ ਬੱਚੇ ਆਪਾਂ ਤੋਰ ਕੇ ਦਿਖਾ ਦਿੰਦੇ ਮਾੜੀ ਜਿਹੀ। ਲਿਆ ਭਾਈ, ਲਾਸਟ ਬੱਚੀ ਆ, ਹੌਲੀ ਚੱਲ ਪੁੱਤ ਓਏ, ਕਾਹਦੀ ਕਾਹਲਾ, ਕਿਸੇ ਹੋਰ ਘਰੇ ਜਾਣ ਦੀ ਕਾਹਲ ਕਰਦੀ ਆ। ਤੇ ਇਹ ਹੈਗੀ ਅੱਠ ਨੰਬਰ, ਠੀਕ ਆ ਵੀਰੇ। ਬਾਈ ਕੱਦ ਕਾਠ ਬੱਚੀ ਦਾ ਇਹਦਾ ਬਹੁਤ ਜ਼ਿਆਦਾ ਹੈਗਾ, ਲੰਬਾਈ ਬੱਚੀ ਉਦੋਂ ਵੱਧ ਹੈ, ਕੱਦ ਉਦੋਂ ਵੱਧ, ਥੋੜਾ ਵਜਨ ਜ਼ਰੂਰ ਘੱਟ ਆ ਬੱਚੀ ਦਾ ਨਾਰਮਲ ਜਿਹਾ। ਤੇ ਬਾਕੀ ਜੇ ਫੀਡ ਫੂਡ ਖਾ ਕੇ ਵਧੀਆ ਆਉਣ ਵਾਲੇ ਟਾਈਮ ਚੰਗੀ ਬੱਚੀ ਤਿਆਰ ਹੋ ਜਾਊਗੀ, ਠੀਕ ਆ ਬਾਈ। ਸੱਤ ਨੰਬਰ ਤੇ ਅੱਠ ਨੰਬਰ ਜੇ ਕਿਸੇ ਭਰਾ ਜੋੜਾ ਲੈਣਾ ਹੈ ਤਾਂ ਜੋੜੇ ਮੁਤਾਬਕ ਮੁੱਲ ਉਹ ਜਿਹਾ ਹੋ ਜਾਊਗਾ, ਜੇ ਕੱਲੀ ਕੱਲੀ ਕਿਸੇ ਚੀਜ਼ ਨੇ ਭਰਾ ਨੇ ਕੋਈ ਨਗ ਖਰੀਦਣਾ ਤਾਂ ਉਹੋ ਜਿਹਾ ਮੁੱਲ ਹੋ ਜੂ, ਠੀਕ ਆ, ਮਾਨਤਾਨ ਹੋ ਜਾਊਗਾ। ਤੇ ਟੋਟਲ ਅੱਠ ਨਗ ਹੈ, ਤੇ ਜਿਨ੍ਹਾਂ ਚੋਂ ਛੇ ਤੁਹਾਨੂੰ ਬੱਚਾ ਦਿਖਾ ਦਿਆਂ ਆਪਾਂ, ਇੱਕ ਤੁਹਾਨੂੰ tokad gabhan ਬੈਠ ਦਿਖਾ ਦੀ ਤੇ ਇੱਕ ਤੁਹਾਨੂੰ ਇੱਧਰ ਪਹਿਲੇ ਨੰਬਰ ਦੀ ਤੁਹਾਨੂੰ ਆਪਾਂ ਕੱਟੀ ਦਿਖਾਈ, ਠੀਕ ਹੈ। ਤੇ ਜਿਹੜੇ ਭਰਾ ਨੂੰ ਜਿਹੜਾ ਨਗ ਪਸੰਦ ਆਊਗਾ, ਬਾਈ ਦੇ ਦਿੱਤੇ ਹੋਏ ਨੰਬਰ ਤੇ ਕਰ ਲਿਓ ਸੰਪਰਕ। ਧੰਨਵਾਦ ਜੀ।